ਜਲੰਧਰ ਦੇ ਵਿੱਚ ਇੱਕ ਵਾਰ ਫਿਰ ਮੌਸਮ ਕਿਹੜਾ ਬਦਲਾਵ ਦੇ ਵਿੱਚ ਨਜ਼ਰ ਆ ਰਿਹਾ ਹੈ। ਸਵੇਰ ਤੋਂ ਕਿਹੜਾ ਮੌਸਮ ਹੈ, ਗਰਮੀ ਲਗਾਤਾਰ ਵੱਧਦੀ ਜਾ ਰਹੀ ਸੀ ਤੇ ਉੱਥੇ ਹੀ ਪ- ਪਿਛਲੇ ਦਿਨੀ ਵੀ ਹਨੇਰੀ ਤੂਫਾਨ ਚੱਲਦਾ ਤੇ ਅੱਜ ਫੇਰ ਕਿਹੜਾ ਮੌਸਮ ਹੈ ਇੱਕੋ ਦਮ ਬਦਲਾਵ ਦੇ ਵਿੱਚ ਆ ਗਿਆ। ਤੁਸੀਂ ਦੇਖ ਰਹੇ ਹੋ ਹਨੇਰੀ ਤੂਫਾਨ ਚੱਲ ਰਹੇ ਨੇ, ਬੱਦਲ ਛਾਏ ਹੋਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਅਲੱਗ-ਅਲੱਗ ਏਰੀਏ ਦੀਆਂ, ਕਿੱਥੇ ਹਨੇਰੀ ਤੂਫਾਨ ਚੱਲਣਾ ਸ਼ੁਰੂ ਹੋ ਚੁੱਕਾ ਹੈ। ਬੱਦਲ ਵੀ ਜਿਹੜੇ ਆ ਕਾਲੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਹਲਕੀ ਹਲਕੀ ਬਾਰਿਸ਼ ਵੀ ਹੋਣੀ, ਬੂੰਦਾਂ ਵੀ ਸ਼ੁਰੂ ਹੋ ਚੁੱਕੀਆਂ। ਇੱਕੋ ਦਮ ਕਿਹੜਾ ਮੌਸਮ ਹੈ ਉਹ ਬਦਲਾਵ ਦੇ ਵਿੱਚ ਆ ਗਿਆ। ਆਵਾਜਾਈ ਦੇ ਵਿੱਚ ਜ਼ਰੂਰ ਇਹ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ। ਜਦੋਂ ਹਨੇਰੀ ਚੱਲਦੀ ਹੈ, ਕਿਸ ਦੀ ਸੜਕਾਂ ਤੇ ਮਿੱਟੀ ਪੱਤੇ ਇਹ ਉਹ ਅਹ ਲੋਕਾਂ ਦੇ ਸ- ਜੋ ਹੈ ਅੱਖਾਂ ਦੇ ਉੱਤੇ ਪੈਂਦੇ ਆ ਤੇ ਉਹ ਇੱਕੋ ਦਮ ਜਿਹੜਾ ਹੈ, ਅਹ ਨੁਕਸਾਨ, ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਮਾਲੀ ਨੁਕਸਾਨ ਵੀ ਕਿਹੜਾ ਹੁੰਦਾ ਹੈ। ਜਿਸ ਦੀਆਂ ਤਸਵੀਰਾਂ ਪਿਛਲੇ ਦਿਨੀ ਜੋ ਹੈ ਜਲੰਧਰ ਦੇ ਵਿੱਚ ਭੂਚਾਲ ਆਉਂਦਾ ਹੈ, ਜਿਸ ਦੇ ਵਿੱਚ ਕਈਆਂ ਦੀਆਂ ਜਾਨਾਂ ਵੀ ਚਲ ਜਾਂਦੀਆਂ, ਕਈਆਂ ਦੇ ਨੁਕਸਾਨ, ਮਾਲੀ ਨੁਕਸਾਨ, ਭਾਵੇਂ ਗੱਲ ਕਰੀਏ ਗੱਡੀਆਂ ਦਾ ਨੁਕਸਾਨ ਹੋ ਚੁੱਕਾ ਹੈ। ਤੇ ਉੱਥੇ ਹੀ ਹੁਣ ਇੱਕ ਵਾਰ ਫੇਰ ਇਹ ਠੰਡੀਆਂ ਹਵਾਵਾਂ ਚੱਲ ਰਹੀਆਂ, ਹਨੇਰੀ ਤੂਫਾਨ ਚੱਲ ਰਹੇ ਨੇ, ਮਿੱਟੀ ਜਿਹੜੀ ਹੈ ਸੜਕਾਂ ਤੇ ਆ ਉੱਡਦੀ ਪਈ ਨਜ਼ਰ ਆ ਰਹੀ ਹੈ। ਵਾਹੀਕਲ ਕਿਹੜੇ ਲੋਕਾਂ ਲੋਕਾਂ ਨੂੰ ਜਦੋਂ ਵਾਹੀਕਲ ਚਲਾਉਂਦੀ ਹੈ, ਅਹ ਜਦੋਂ ਵਾਹੀਕਲ ਚੱਲਦੇ ਨੇ ਉਦੋਂ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਉਸ ਦੇ ਕਾਰਨ ਜਦੋਂ ਅੱਖਾਂ ਤੇ ਮਿੱਟੀ ਪੈ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਇੱਕੋ ਦਮ ਬਾਈਕ ਰੁਕਦੀ ਹੈ, ਪਿੱਛੋਂ ਆ ਕੇ ਜਿਹੜੀ ਉਹ ਟੱਕਰ ਵੀ ਹੋ ਸਕਦੀ ਹੈ, ਜਾਨੀ ਨੁਕਸਾਨ ਵੀ ਹੁੰਦਾ, ਮਾਲੀ ਨੁਕਸਾਨ ਵੀ ਹੁੰਦਾ ਹੈਗਾ, ਜਿਸ ਦੇ ਕਾਰਨ ਆਵਾਜਾਈ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਉੱਥੇ ਹੀ ਤੁਸੀਂ ਦੇਖ ਰਹੇ ਹੋ ਬੱਦਲ ਛਾ ਗਏ ਨੇ, ਹਲਕੀ ਹਲਕੀ ਬੂੰਦਾਂ ਵੀ ਸ਼ੁਰੂ ਹੋ ਚੁੱਕੀਆਂ, ਹਨੇਰੀ ਤੂਫਾਨ ਕਿਹੜਾ ਚੱਲਦਾ ਨਜ਼ਰ ਆ ਰਿਹਾ। ਜਲੰਧਰ ਦੇ ਵਿੱਚ ਇੱਕ ਵਾਰ ਫੇਰ ਮੌਸਮ ਹੈ ਜਿਹੜਾ ਬਦਲਾਵ ਦੇ ਵਿੱਚ ਨਜ਼ਰ ਆਇਆ। ਜਲੰਧਰ ਦੇ ਵਿੱਚ ਇੱਕ ਵਾਰ ਤੋਂ ਫੇਰ ਕਿਹੜਾ ਮੌਸਮ ਹੈ ਬਦਲਾਵ ਦੇ ਵਿੱਚ ਹੈ। ਪਿਛਲੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਗਰਮੀ ਵੱਧਦੀ ਜਾ ਰਹੀ ਸੀ, ਜਿਸ ਦੇ ਕਾਰਨ ਲੋਕਾਂ ਨੂੰ ਆਵਾਜਾਈ ਦੇ ਵਿੱਚ ਗਰਮੀ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਤੇ ਜ਼ਰੂਰ ਕਰਨਾ ਪੈ ਰਿਹਾ ਸੀ ਤੇ ਉੱਤੇ ਹੀ ਕੰਮ ਕਾਰਾਂ ਦੇ ਉੱਤੇ ਵੀ ਕਿਹੜਾ ਅਸਰ ਕਿਹੜਾ ਦੇਖਣ ਨੂੰ ਮਿਲ ਰਿਹਾ। ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇੱਕੋ ਦਮ ਜਲੰਧਰ ਦੇ ਵਿੱਚ ਕਿਹੜਾ ਮੌਸਮ ਹੈ ਉਹ ਬਦਲਾਵ ਦੇ ਵਿੱਚ ਆ ਚੁੱਕਾ ਹੈ। ਹਨੇਰੀ ਤੂਫਾਨ, ਠੰਡੀਆਂ ਠੰਡੀਆਂ ਹਵਾਵਾਂ ਕਿਹੜੀਆਂ ਚੱਲਣ ਲੱਗ ਪਈਆਂ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਜੋ ਹਲ- ਜਲੰਧਰ ਦੇ ਹਾਲਾਤ ਹੈ, ਬੱਦਲ ਕਿਹੜੇ ਆ, ਕਾ- ਬੱਦਲ ਕਿਹੜੇ ਹੋ ਚੁੱਕੇ ਨੇ, ਜਿਸ ਦੇ ਵਿੱਚ ਹੌਲੀ ਹੌਲੀ ਕਿਹੜੀ ਹੈ ਬਾਰਿਸ਼ਾਂ ਇਹ ਬਾਰਿਸ਼ ਵੀ ਕਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਕਾਰਨ ਲੋਕਾਂ ਨੂੰ ਹਨੇਰੀ ਤੂਫਾਨ ਦੇ ਕਾਰਨ ਕਿਹੜਾ ਲੋਕਾਂ ਨੂੰ ਆਵਾਜਾਈ ਦੇ ਵਿੱਚ ਤੇ ਪ੍ਰੋਬਲਮ ਤੇ ਜ਼ਰੂਰ ਆਉਂਦੀ ਹੋਏਗੀ। ਉੱਥੇ ਹੀ ਇਹ, ਅ, ਜੋ ਹੈ ਜਾਨੀ ਨੁਕਸਾਨ ਵੀ ਹੁੰਦਾ। ਪਿਛਲੇ ਦਿਨ ਹੀ ਤੁਹਾਨੂੰ ਦੱਸ ਦਈਏ ਜਲੰਧਰ ਦੇ ਵਿੱਚ ਤੂਫਾਨ ਆਉਂਦਾ, ਜਿਸ ਦੇ ਕਾਰਨ ਕਈ ਜਾਨਾਂ ਵੀ ਚਲ ਜਾਂਦੀਆਂ ਤੇ ਕਈਆਂ ਦਾ ਇਹ, ਮਾਲੀ ਨੁਕਸਾਨ ਵੀ ਹੋ ਜਾਂਦਾ। ਤੇ ਉੱਥੇ ਤਸਵੀਰਾਂ ਦੇਖ ਰਹੇ ਹੋ, ਅੱਜ ਫੇਰ ਜਲੰਧਰ ਦੇ ਵਿੱਚ ਠੰਡੀਆਂ ਹਵਾਵਾਂ ਚੱਲ ਪਈਆਂ, ਜਿਸ ਦੇ ਕਾਰਨ ਮੌਸਮ ਕਿਹੜਾ ਇੱਕੋਦਮ ਬਦਲਾਵ ਦੇ ਵਿੱਚ ਨਜ਼ਰ ਆ ਰਿਹਾ ਤੇ ਬੱਦਲ ਵੀ ਹੋਏ ਹੋਏ ਨੇ ਤੇ ਹਲਕੀ ਹਲਕੀ ਕਿਹੜੀ ਹੈ ਬਾਰਿਸ਼ ਵੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਇੱਕ ਵਾਰ ਫੇਰ ਕਿਹੜਾ ਮੌਸਮ ਹੈ ਉਹ ਬਦਲਾਵ ਦੇ ਵਿੱਚ ਨਜ਼ਰ ਆ ਰਿਹਾ, ਜਿਸ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਗ- ਲਗਾਤਾਰ ਗਰਮੀ ਵੱਧਦੀ ਜਾ ਰਹੀ ਸੀ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਤੇ ਅੱਜ ਇੱਕੋਦਮ ਕਿਹੜਾ ਮੌਸਮ ਹੈ ਉਹ ਬਦਲਾਅ ਦੇ ਵਿੱਚ ਹੈ। ਗੱਲ ਕਰੀਏ, ਮੌਸਮ ਵਿਭਾਗ ਵੱਲੋਂ ਵੀ ਕਿਹਾ ਗਿਆ, ਪੰਜਾਬ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਉਹਦੇ ਸੰਬੰਧ ਦੇ ਵਿੱਚ ਕਿਹੜਾ ਮੌਸਮ ਹੈ ਲਗਾਤਾਰ ਇਹ ਹਨੇਰੀ ਤੂਫਾਨ ਦੇ ਨਾਲ ਕਿਹੜਾ ਬਾਰਿਸ਼ ਵੀ ਹੋ ਰਹੀ ਹੈ। ਗੱਲ ਕਰੀਏ ਜਲੰਧਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਗਰਮੀ ਵੱਧਦੀ ਜਾ ਰਹੀ ਸੀ ਤੇ ਕਈ ਵਾਰ ਠੰਡੀਆਂ ਹਵਾਵਾਂ ਵੀ ਚਲਦੀਆਂ ਨਜ਼ਰ ਆ ਰਹੀਆਂ ਤੇ ਉੱਥੇ ਜਾਨੀ ਜੋ ਹੈ ਤੂਫਾਨ ਦੇ ਕਾਰਨ ਲੋਕਾਂ ਦਾ ਜਾਨੀ ਨੁਕਸਾਨ ਵੀ ਹੋ ਰਿਹਾ। ਇੱਕ ਵਾਰ ਮੈਂ ਫਿਰ ਦਿਖਾ ਦੇਵਾਂ, ਹਨੇਰੀ ਤੂਫਾਨ ਚਲਦੇ ਨਜ਼ਰ ਆ ਰਹੇ ਨੇ, ਬੱਦਲ ਹੋਏ ਹੋਏ ਨੇ, ਕਾਲੇ ਬੱਦਲ ਛਾ ਗਏ ਨੇ ਤੇ ਜਿਸ ਦੇ ਵਿੱਚ ਸਮੇਂ ਪੰਜ ਚਾਰ ਤੋਂ ਪੰਜ ਵੱਜ ਚੁੱਕੇ ਨੇ, ਜਿਸ ਦੇ ਵਿੱਚ ਐਦਾਂ ਲੱਗ ਰਿਹਾ ਰਾਤ ਦੇ ਅੱਠ ਤੋਂ ਨੌਂ ਸਮੇਂ ਜੋ ਹੈ ਸੱਤ ਤੋਂ ਅੱਠ ਵੱਜ ਚੁੱਕੇ ਨੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਲੋਕਾਂ ਨੂੰ ਆਵਾਜਾਈ ਦੇ ਵਿੱਚ ਵਾਹੀਕਲ ਟੂ ਵੀਲਰ, ਫੋਰ ਵੀਲਰ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ। ਉੱਥੇ ਹੀ ਇਹ ਕਦੋਂ ਹਨੇਰੀ ਤੂਫਾਨ ਚੱਲਦਾ, ਜਿਸ ਦੇ ਇਹ ਸੜਕਾਂ ਤੇ ਜੋ ਮਿੱਟੀ ਧੂਲ ਹੈ ਉਹ ਅੱਖਾਂ ਤੇ ਪੈਂਦੀ ਹੈ, ਜਿਸ ਦੇ ਕਾਰਨ ਲੋਕਾਂ ਦੇ ਐਕਸੀਡੈਂਟ ਵੀ ਹੁੰਦੇ ਨੇ, ਜਾਨੀ ਨੁਕਸਾਨ ਵੀ ਹੁੰਦਾ ਤੇ ਮਾਲੀ ਨੁਕਸਾਨ ਵੀ ਹੁੰਦਾ। ਉੱਥੇ ਇਹ ਪੈਦਲ ਯਾਤਰਾ ਪੈਦਲ ਅਹ, ਕਿਹੜੇ ਲੋਕ ਆ ਉਹਨਾਂ ਨੂੰ ਵੀ ਕਿਹੜਾ ਹਨੇਰੀ ਤੂਫਾਨ ਦੇ ਕਾਰਨ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅੱਜ ਜਲੰਧਰ ਦੀਆਂ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਇੱਕ ਵਾਰ ਫੇਰ ਕਿਹੜਾ ਮੌਸਮ ਹੈ ਉਹ ਅ, ਬਦਲ ਦੇ ਵਿੱਚ ਨਜ਼ਰ ਆਇਆ। ਸੁਨੀਲ ਮਹਾਜਨ, Jagbani ਟੀਵੀ, ਜਲੰਧਰ।